ਬਜਟ ਸੈਸ਼ਨ ਦੇ ਪਹਿਲੇ ਦਿਨ ਜਦੋਂ ਪੰਜਾਬ ਦੇ ਰਾਜਪਾਲ ਆਪਣੇ ਭਾਸ਼ਣ ਲਈ ਮੰਚ ਤੇ ਆਏ ਤਾਂ ਕਾਂਗਰਸ ਪਾਰਟੀ ਦੇ ਵਿਧਾਇਕਾਂ ਵੱਲੋਂ ਇਸ ਮੁੱਦੇ ਨੂੰ ਲੈ ਕੇ ਹੰਗਾਮਾ ਕੀਤਾ ਗਿਆ ਕਿ ਸੈਸ਼ਨ ਦੇ ਸ਼ੁਰੂਆਤ ਵਿੱਚ ਪਹਿਲਾਂ ਕਿਸਾਨਾਂ ਦੇ ਮੁੱਦੇ ਤੇ ਗੱਲਬਾਤ ਕੀਤੀ ਜਾਵੇ, ਜਿਸ ਕਰਕੇ ਰਾਜਪਾਲ ਨੂੰ ਆਪਣਾ ਭਾਸ਼ਣ ਤੱਕ ਬੋਲਣ ਨਹੀਂ ਦਿੱਤਾ ਗਿਆ। ਇਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਇਹ ਇਲਜ਼ਾਮ ਲਗਾਇਆ ਕਿ ਮੁੱਖ ਮੰਤਰੀ ਪੰਜਾਬ ਕੇਂਦਰ ਅਤੇ ਹਰਿਆਣਾ ਸਰਕਾਰ ਦੀ ਹਮਾਇਤ ਕਰਦੇ ਹੋਏ ਕਿਸਾਨਾਂ ਦੇ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਉਲਟ ਆਮ ਆਦਮੀ ਪਾਰਟੀ ਦੇ ਬੁਲਾਰੇ ਹਰਸੁਖਿੰਦਰ ਸਿੰਘ ਬੱਬੀ ਬਾਦਲ ਨੇ ਜਵਾਬ ਵਿੱਚ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਅੱਜ ਰਾਜਪਾਲ ਦੇ ਭਾਸ਼ਣ ਨੂੰ ਇੱਕ ਡਰਾਮੇ ਹੇਠ ਰੋਕਿਆ ਗਿਆ ਹੈ, ਕਿਉਂਕਿ ਅੱਜ ਭਾਸ਼ਣ ਵਿੱਚ ਰਾਜਪਾਲ ਵੱਲੋਂ ਪੰਜਾਬ ਸਰਕਾਰ ਦੇ ਦੋ ਸਾਲਾਂ ਵਿੱਚ ਕੀਤੇ ਹੋਏ ਕੰਮਾਂ ਦਾ ਜ਼ਿਕਰ ਕੀਤਾ ਜਾਣਾ ਸੀ, ਜਿਸ ਨੂੰ ਸੁਣ ਕੇ ਕਾਂਗਰਸ ਪਾਰਟੀ ਦੇ ਵਿਧਾਇਕਾਂ ਨੂੰ ਸ਼ਰਮ ਮਹਿਸੂਸ ਹੋਣੀ ਸੀ। ਬੱਬੀ ਬਾਦਲ ਨੇ ਨਾਲ ਹੀ ਕਿਹਾ ਕਿ ਕਾਂਗਰਸ ਪਾਰਟੀ ਦਾ ਅੱਜ ਸੰਸਦ ਵਿੱਚ ਕੀਤਾ ਹੋਇਆ ਵਿਵਹਾਰ ਅਤੀ ਨਿੰਦਣਯੋਗ ਹੈ।
ਅੱਜ ਮੈਂ ਸਪੈਸ਼ਲੀ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਨੇ ਐਜ਼ ਅ ਚੀਫ ਮਿਨਿਸਟਰ ਪੰਜਾਬ ਨੂੰ ਪਿੱਠ ਵਿਖਾਈ ਹੈ, ਸੈਂਟਰ ਦੇ ਸਾਹਮਣੇ ਤੇ ਹਰਿਆਣੇ ਦੇ ਸਾਹਮਣੇ ਗੋਡੇ ਟੇਕ ਗਿਆ। ਜਿਹੜਾ ਸਾਡੇ ਪਹਿਲੇ ਹੀ ਖਦਸ਼ਾ ਸੀ ਕਿ ਏਕਨਾਥ ਸ਼ਿੰਦੇ ਨਿਕਲੇਗਾ, ਉਹੀ ਚੀਜ਼ ਸਾਬਤ ਹੋ ਰਹੀ ਹੈ। ਆਂਦੇ ਟਾਈਮ 'ਚ ਮੈਨੂੰ ਹੋਰ ਵੀ ਪਤਾ ਹੈ, ਬਹੁਤ ਸਾਰੀਆਂ ਸਾਡੇ ਕੋਲ ਖਬਰਾਂ ਆ ਰਹੀਆਂ ਨੇ ਕਿ ਆਂਦੇ ਟਾਈਮ 'ਚ ਇਹਨੇ ਕਈ ਹੋਰ ਚੰਨ ਚੜ੍ਹਾਉਣੇ। ਪੰਜਾਬ ਨੂੰ ਅੱਜ ਬਚਣ ਦੀ ਲੋੜ ਹੈ। ਪੰਜਾਬ ਦੇ ਵਿੱਚ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਭਗਵੰਤ ਮਾਨ ਨੇ ਪਹਿਲੇ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਧਿਰਾਂ ਦੇ ਵਿੱਚ ਫੁੱਟ ਪਵਾਈ। ਪੰਜਾਬ ਪੁਲਿਸ ਦੀ ਇੰਟੈਲੀਜੈਂਸ ਤੇ ਪੰਜਾਬ ਪੁਲਿਸ ਦੇ ਚੰਦ ਅਫਸਰਾਂ ਨੂੰ ਇਸਤੇਮਾਲ ਕੀਤਾ ਗਿਆ ਇਸ ਕੰਮ ਫੁੱਟ ਪਾਉਣ ਦੇ ਵਿੱਚ, ਸੋ that ਕਿਸਾਨੀ ਮੂਵਮੈਂਟ ਕਮਜ਼ੋਰ ਹੋ ਜਾਏ। ਫਿਰ ਉਹਨਾਂ ਨੂੰ ਵਰਗਲਾਇਆ ਤੇ ਅੱਜ ਮੈਂ ਸਮਝਦਾ ਜਿੰਨਾ ਭਾਰੀ ਬਿਜ਼ਨਸ ਦਾ ਤੇ ਕਾਰੋਬਾਰੀਆਂ ਦਾ ਤੇ ਇੰਡਸਟਰੀਅਲਿਸਟਾਂ ਦਾ ਨੁਕਸਾਨ ਕਰਵਾਇਆ ਪੰਜਾਬ ਦਾ, ਉਹਦੇ ਵਿੱਚ ਵੀ ਵੱਡੀ ਭਾਗੀਦਾਰੀ ਭਗਵੰਤ ਮਾਨ ਦੀ। ਤੋ ਇਹ ਸਾਰੀਆਂ ਚੀਜ਼ਾਂ ਅਸੀਂ ਕੱਲ੍ਹ ਚੁੱਕਣੀਆਂ ਨੇ ਤੇ ਮੈਂ ਇਹ ਵੀ ਗੱਲ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਅਸੀਂ ਗਵਰਨਮੈਂਟ ਤੇ ਪੂਰਾ ਪ੍ਰੈਸ਼ਰ ਰੱਖਾਂਗੇ। ਕਚਹਿਰੀਆਂ ਦੇ ਵਿੱਚ ਵੀ ਸਾਡਾ ਜੇ ਪੂਰਨ ਇਹ ਐਫਰਟ ਚੱਲ ਰਿਹਾ ਕਿ ਹਾਈ ਕੋਰਟ ਮੋਨੀਟਰਡ ਇਹ ਜਿਹੜਾ ਤਿੰਨ ਸੌ ਤੋਂ ਵੱਧ ਬੰਦਾ ਸਾਡਾ ਪੰਜ ਤੇ ਉੱਥੇ ਉਹਨਾਂ ਦੀ ਮੌਤਾਂ ਹੋ ਚੁੱਕੀਆਂ।
ਕੁਝ ਲੋਕਾਂ ਨੂੰ ਅਜੇ ਤੱਕ ਮਿਲ ਨਹੀਂ ਪਾ ਰਹੇ, ਕੁਝ ਬੰਦੇ ਅਨਆਇਡੈਂਟੀਫਾਈਡ, ਇਹ ਨਹੀਂ ਪਤਾ ਚੱਲ ਰਿਹਾ ਉਹ ਲੈ ਕਿੱਥੇ ਗਏ ਨੇ। ਚਾਰ ਪੰਜ ਬੰਦੇ ਇਹੋ ਜਿਹੇ, ਤਿੰਨ ਸੌ ਤੋਂ ਵੱਧ ਫੱਟੜ ਪਿਆ, ਗ੍ਰੀਵੀਅਸ ਗਨ ਵੂੰਡਸ ਨੇ। ਤੁਸੀਂ ਹੈਰਾਨ ਹੋਵੋਗੇ, ਦਨਾਲੀ ਦੇ ਜਿਹੜੇ ਪੈਲੇਟ ਇਸਤੇਮਾਲ ਕੀਤੇ ਗਏ ਨੇ, ਦਨਾਲੀ ਵੈਪਨ ਨਾ ਪੈਰਾਮਿਲਟਰੀ ਫੋਰਸਸ ਕੋਲ, ਨਾ ਹਰਿਆਣਾ ਪੁਲਿਸ ਕੋਲ, ਨਾ ਆਰਮੀ ਦੇ ਕੋਲ। ਜ਼ਿਆਦਾ ਜਿੰਨੇ ਕਿਸਾਨ ਹਸਪਤਾਲਾਂ 'ਚ ਪਏ ਨੇ, ਮੈਂ ਖੁਦ ਉਹਨਾਂ ਨੂੰ ਮਿਲ ਕੇ ਆਇਆ, ਉਹ ਜ਼ਿਆਦਾਤਰ ਦੁਨਾਲੀ ਦੇ ਪੈਲੇਟ ਦੇ ਫਾਇਰਸ ਨਾਲ ਉੱਥੇ ਜ਼ਖਮੀ ਪਏ ਨੇ।
ਔਰ ਕਾਂਗਰਸ ਪਾਰਟੀ ਦੇ ਰਾਜ ਭਾਗ ਦੇ ਵਿੱਚ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਭਾਗ ਦੇ ਵਿੱਚ ਕਿਸਾਨਾਂ ਤੇ ਗੋਲੀਆਂ ਚੱਲੀਆਂ, ਕਿਸਾਨਾਂ ਤੇ ਫਾਇਰਿੰਗ ਸੰਗਰੂਰ ਵਿੱਚ ਹੋਈ। ਸੋ ਮੈਂ ਸਮਝਦਾ ਹਾਂ ਕਿ ਪਹਿਲੀ ਗੱਲ ਤਾਂ ਕਾਂਗਰਸ ਨੂੰ ਕੋਈ ਹੱਕ ਹੀ ਨਹੀਂ, ਹਾਸੋਹੀਣੀ ਗੱਲ ਹੈ ਕਿ ਕਾਂਗਰਸ ਕਿਸਾਨਾਂ ਦੇ ਹਿਤੈਸ਼ੀ ਹੋਣ ਦਾ ਡਰਾਮਾ ਕਰ ਰਹੀ ਹੈ। ਗਵਰਨਰ ਸਾਹਿਬ ਦਾ ਭਾਸ਼ਣ ਹੋਣ ਨਹੀਂ ਦਿੱਤਾ, ਉਹਦਾ ਕਾਰਨ ਕੀ ਸੀ ਕਿ ਉਹਨਾਂ ਨੇ ਦੱਸਣਾ ਸੀ ਕਿ ਦੋ ਸਾਲਾਂ ਦੇ ਅੰਦਰ ਅਸੀਂ ਕੀ ਕੀ ਅਚੀਵਮੈਂਟਸ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੀਆਂ, ਫ੍ਰੀ ਰਾਸ਼ਨ ਮਿਲ ਰਿਹਾ ਹੈ, ਮੁਫਤ ਬਿਜਲੀ ਮਿਲ ਰਹੀ ਹੈ, ਕਿੰਨੀਆਂ ਨੌਕਰੀਆਂ ਚਲੀਆਂ ਗਈਆਂ, ਚਾਲੀ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਆਪਾਂ ਮੈਰਿਟ ਬੇਸ ਤੇ ਦਿੱਤੀਆਂ ਹੈ। ਔਰ ਮਤਲਬ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਨਿਰਭਰ ਕਰਦੀਆਂ ਕਿ ਕੀ ਕਾਂਗਰਸ ਨੂੰ ਪੰਜਾਬ ਦਾ ਵਿਕਾਸ ਹਜਮ ਹੀ ਨਹੀਂ ਹੁੰਦਾ। ਅੱਜ ਕਾਂਗਰਸ ਪਾਰਟੀ ਵਿਧਾਨ ਸਭਾ ਦੇ ਅੰਦਰ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਦੇ ਮੌਕੇ ਤੇ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈ, ਜਦ ਕਿ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਸ਼ਰਧਾਂਜਲੀ ਦੇ ਟਾਈਮ ਜਦੋਂ ਕਿ ਸ਼ਹੀਦਾਂ ਨੂੰ ਜਾਂ ਜਿਹੜੇ ਵਿਛੜ ਗਈਆਂ ਰੂਹਾਂ ਨੂੰ ਸ਼ਰਧਾਂਜਲੀ ਦੇ ਰਹੇ ਹੈ, ਤਾਂ ਉਸ ਟਾਈਮ ਕਾਂਗਰਸ ਦੇ ਲੀਡਰ ਹੱਲਾ ਕਰ ਰਹੇ ਨੇ, ਵੈਲ ਵਿੱਚ ਆ ਕੇ ਰੌਲਾ ਪਾ ਰਹੇ ਨੇ, ਵਿਧਾਨ ਸਭਾ ਨੂੰ ਕਾਰਵਾਈ ਨੂੰ ਰੋਕ ਰਹੇ ਨੇ। ਸੋ ਮੈਂ ਮਹਿਸੂਸ ਕਰਦਾ ਆਮ ਆਦਮੀ ਪਾਰਟੀ ਦਾ ਜਿਹੜਾ ਕੰਮ ਹੈ ਉਹ ਪੰਜਾਹ ਸਾਲ ਦੇ ਇਹਨਾਂ ਦੇ ਕੰਮਾਂ ਤੇ ਭਾਰੂ ਪਿਆ ਹੈ।